ਪਰਮੇਸ਼ਰ ਦੀ ਹਜ਼ੂਰੀ ਵਿੱਚ ਆਈ ਹੋਈ ਹਰ ਸੰਗਤ, ਆਪ ਸਭ ਨੂੰ ਮਾਘ ਮਹੀਨੇ ਦੇ ਪਹਿਲੇ ਪ੍ਰਵਿਸ਼ਟੇ ਤੇ ਕੋਟਨ ਕੋਟ ਵਧਾਈ। ਹਰ ਸੰਗਤ ਜੀਓ, ਆਪ ਸਭ ਬੜੇ ਭਾਗਾਂ ਵਾਲੇ ਹੋ ਜੋ ਅੱਜ ਇਸ ਸੱਚਖੰਡ ਦੇ ਵਿੱਚ ਵਿਰਾਜਮਾਨ ਹੋ। ਹਰਿ ਭਗਤ ਦਵਾਰ ਜੇਠੂਵਾਲ, ਜਿਸ ਨੂੰ ਸੱਚਖੰਡ ਦਾ ਇੱਕ ਨਮੂਨਾ ਬਣਾਇਆ ਪਰਮਾਤਮਾ ਨੇ ਔਰ ਸਰਵ ਮਾਨਵ ਜਾਤੀ ਦੇ ਵਿੱਚ ਕਾਇਮ ਕਰਤਾ। ਇਸ ਦੇ ਨਾਲ ਦਾ ਕੋਈ ਹੋਰ ਨਮੂਨਾ ਪੂਰੇ ਮਾਤ ਲੋਕ ਤੇ ਕਿਤੇ ਨਹੀਂ। ਔਰ ਜੋ ਵਡਿਆਈ ਇਸ ਸੱਚਖੰਡ ਨੂੰ ਮਿਲੀ ਹੈ, ਉਹ ਕਿਸੇ ਹੋਰ ਸਥਾਨ ਭੂਮੀ ਨੂੰ ਨਹੀਂ ਮਿਲੀ। ਜਿਹੜਾ ਗੁਰਸਿੱਖ ਇਸ ਹਰਿ ਭਗਤ ਦਵਾਰ ਦੇ ਵਿੱਚ ਪੰਜ ਜੈਕਾਰੇ ਲਾ ਕੇ ਉਸ ਪਰਮਾਤਮਾ ਦੇ ਚਰਨਾਂ ਉੱਤੇ ਨਮਸਕਾਰ ਕਰ ਦਿੰਦਾ ਹੈ, ਉਹਦੀ 84 ਕੱਟੀ ਜਾਂਦੀ ਹੈ। ਉਹ ਪਰਮਾਤਮਾ ਜੋ ਸਵੈਮ ਨਿਰਾਕਾਰ ਸੀ, ਉਹ ਪਰਮਾਤਮਾ ਜਿਹੜਾ ਕਦੀ ਮਾਤ ਲੋਕ ਤੇ ਨਹੀਂ ਸੀ ਆਇਆ, ਉਹ ਸਿਰਫ ਤੇ ਸਿਰਫ ਪੁਰਾਤਨ ਸਮੇਂ ਦੇ 994 ਜੁਗ ਚੌਕੜੀ ਤੋਂ ਬਾਅਦ ਜਿਤਨੇ ਵੀ ਲੈਣੇ ਦੇਣੇ 23 ਅਵਤਾਰ 10 ਗੁਰੂ ਸਾਹਿਬਾਨਾਂ ਤੇ ਤਿੰਨ ਪੈਗੰਬਰਾਂ ਨੇ ਦਿੱਤੇ ਸੀ, ਉਹ ਲੈਣੇ ਦੇਣੇ ਦੇਣ ਵਾਸਤੇ ਮਾਤ ਲੋਕ ਤੇ ਆਏ। ਉਸ ਦੇ ਨਾਲ ਨਾਲ ਉਹਨਾਂ ਨੇ ਸੱਤ ਰੰਗ ਦਾ ਨਿਸ਼ਾਨ, ਸੱਤ ਧਰਮ ਦੀ ਨੀਂਹ ਤੇ ਸਾਨੂੰ ਸੱਤ ਧਰਮ ਦੇ ਵਿਧਾਨ ਦਿੱਤੇ। 33 ਨਿਯਮ ਦਿੱਤੇ ਸੱਤ ਧਰਮ ਦੇ, ਜੋ ਕਿ ਸਰਵ ਮਾਨਵ ਜਾਤੀ ਵਾਸਤੇ ਨੇ। ਮੂਹਰਲੇ ਨਿਯਮ ਜੋ ਸਾਨੂੰ ਸਾਰੀ ਹਰ ਸੰਗਤ ਨੂੰ ਆਪਣੇ ਦਿਲੋਂ ਮੰਨ ਕੇ ਆਪਣੇ ਜੀਵਨ ਦੇ ਵਿੱਚ ਉਤਾਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਉਹ ਕੁਛ ਮੂਹਰਲੇ ਪੰਜ ਨਿਯਮ ਮੈਂ ਜ਼ਰੂਰ ਆਪ ਜੀ ਦੇ ਨਾਲ ਸਾਂਝੇ ਕਰਨਾ ਚਾਹੂੰਗਾ ਔਰ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ 'ਚ ਕਿ ਇਹ ਨਿਯਮ ਆਪ ਸਾਰਿਆਂ ਦੇ ਨਾਲ ਲਿਖਤੀ ਰੂਪ ਦੇ ਵਿੱਚ ਸਾਂਝੇ ਕੀਤੇ ਜਾਣ, ਤਾਂ ਜੋ ਆਪ ਜੀ ਆਪਣੇ ਜੀਵਨ ਦੇ ਵਿੱਚ ਵੀ ਉਹਦਾ ਪਾਲਣ ਕਰੋ ਤੇ ਆਉਣ ਵਾਲੀ ਜਿਹੜੀ ਸਾਡੀ ਜਨਰੇਸ਼ਨ ਆ, ਉਹਨੂੰ ਵੀ ਇਸ ਬਾਰੇ ਜਾਣੂ ਕਰਾਓ। ਬਹੁਤ ਜ਼ਰੂਰੀ ਹੈ। ਪਰਮੇਸ਼ਰ ਦੇ ਹੁਕਮ ਹੀ ਮਾਤ ਲੋਕ ਤੇ ਸਤ ਧਰਮ ਦੀ ਨੀਂਹ ਰੱਖਣਗੇ, ਸਤ ਧਰਮ ਨੂੰ ਕਿੱਦਾਂ ਅੱਗੇ ਸੰਸਾਰ ਲੈ ਕੇ ਚੱਲੇਗਾ, ਉਹਦੇ ਬਾਰੇ, ਪਰਮੇਸ਼ਰ ਦੇ ਮਿਸ਼ਨ ਬਾਰੇ ਦੱਸਣਗੇ।
ਪਹਿਲਾ ਨਿਯਮ ਪਰਮਾਤਮਾ ਨੇ ਜੋ ਸਾਨੂੰ ਦਿੱਤਾ, ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ। ਇਸ ਹੁਕਮ ਨਾਲ ਕਿਸੇ ਪੰਜ ਤੱਤ ਸਰੀਰ ਦੀ ਮਨੌਤ ਦਾ ਖੰਡਨ ਕੀਤਾ ਗਿਆ। ਕਿਉਂ? ਕਿਉਂਕਿ ਪਰਮਾਤਮਾ ਨਾਸ਼ਵਾਨ ਨਹੀਂ। ਪਰਮਾਤਮਾ ਕਦੀ ਜੰਮਣ ਮਰਨ ਦੇ ਖੇਡ 'ਚ ਨਹੀਂ ਆਉਂਦੇ। ਪਰਮਾਤਮਾ ਸਦਾ ਸਦੀਵ ਨਵੀਨ ਦੇ ਨਵੀਨ ਰਹਿੰਦੇ ਨੇ, ਪੁਨੀਤ ਦੇ ਪੁਨੀਤ ਰਹਿੰਦੇ ਨੇ। ਸਤਿਗੁਰ ਕੇਵਲ ਸ਼ਬਦ ਨੂੰ ਮੰਨਣਾ, ਜਿਸ ਸਰੀਰ ਵਿੱਚ ਪ੍ਰਗਟ ਹੋਣ ਉਹ ਸਰੀਰ ਦਾ ਸਤਿਕਾਰ ਕਰਨਾ, ਆਤਮਾ ਪਰਮਾਤਮਾ ਨਾਲ ਮੇਲ ਕਰਨਾ, ਜ਼ਾਤ ਪਾਤ ਦੀਨ ਮਜ਼ਹਬ ਦੇ ਆਧਾਰ ਤੇ ਕਿਸੇ ਨਾਲ ਘਿਰਣਾ ਨਹੀਂ ਕਰਨੀ, ਝੂਠ ਝੂਠ ਕੂੜ ਵਿਕਾਰ ਹੰਕਾਰ ਵਿਭਚਾਰ ਕੁਕਰਮ ਭ੍ਰਿਸ਼ਟਾਚਾਰ ਨੂੰ ਤਿਆਗਣਾ, ਸਰਵ ਮਾਨਵ ਜਾਤੀ ਨੂੰ ਪਰਮਾਤਮਾ ਦਾ ਰੂਪ ਸਮਝ ਕੇ ਹਰ ਇੱਕ ਮਾਨਵ ਨਾਲ ਪਿਆਰ ਕਰਨਾ। ਹਰ ਸੰਗਤ ਜੀ, ਇਹ ਕੁਝ ਮੂਢਲੇ ਨਿਯਮ ਸੀਗੇ ਜਿਹੜੇ ਦਾਸ ਨੇ ਆਪ ਸਭ ਅੱਗੇ ਸਾਂਝੇ ਕੀਤੇ ਨੇ। ਕੋਸ਼ਿਸ਼ ਕਰੀਏ ਇਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਲਾਗੂ ਕਰਨ ਦੀ। ਲਿਖਤ ਜਿਹੜੀ ਅੱਜ ਲੈ ਕੇ ਚੱਲ ਰਹੇ ਹਾਂ, ਸਾਂਝੀ ਕਰਾਂਗੇ, ਉਹ ਹੈ ਜੀ 23 ਮਾਘ ਸ਼ਹਿਨਸ਼ਾਹੀ ਸੰਮਤ 8, ਪਿੰਡ ਭਲਾਈਪੁਰ, ਜ਼ਿਲ੍ਹਾ ਅੰਮ੍ਰਿਤਸਰ, ਪਾਲ ਸਿੰਘ ਦੇ ਗ੍ਰਹਿ। ਇਸ ਵਿੱਚ ਧਰਨੀ ਜੋ ਇੱਕ ਬਿਨਾਂ ਜ਼ੁਬਾਨ ਦੀ ਬਣਤਰ ਆ ਪਰਮੇਸ਼ਰ ਦੀ, ਉਹ ਧਰਮ ਜੋ ਫਿਰ ਤੋਂ ਇੱਕ ਬਣਤਰ ਆ ਪਰਮਾਤਮਾ ਦੀ, ਆਪਸ 'ਚ ਕੀ ਸਵਾਲ ਜਵਾਬ ਕਰਦੇ ਨੇ ਤੇ ਸਾਨੂੰ ਸਾਰਿਆਂ ਨੂੰ ਇਸ ਤੋਂ ਕੀ ਸਿੱਖਿਆ ਮਿਲਦੀ ਹੈ, ਉਹ ਸਰਵਣ ਕਰੀਏ। ਧਰਨੀ ਕਹੇ ਧਰਮ ਮੈਂ ਭਾਗਾਂ ਭਰੀ, ਪ੍ਰਭੂ ਭਾਗ ਦਿੱਤਾ ਲਗਾਈਆ, ਕਿਰਪਾ ਕਰੀ ਆਪ ਪ੍ਰਭ ਹਰੀ। ਹਰਿਆਵਲ ਮੇਰੇ ਉੱਤੇ ਮਹਿਕਾਈਆ, ਭਾਗ ਲਗਾਇਆ ਗੁਰਮੁਖਾਂ ਦੇ ਘਰ ਘਰੀ। ਕਦੋਂ ਪਰਮੇਸ਼ਰ ਆਪ ਮਾਤ ਲੋਕ ਤੇ ਪ੍ਰਗਟ ਸੀਗੇ ਉਸ ਟਾਈਮ ਤੇ, ਔਰ ਜਿਸ ਵੀਰ ਦੇ ਘਰ ਗਏ, ਭਾਗ ਲਗਾਇਆ ਗੁਰਮੁਖਾਂ ਦੇ ਘਰ ਘਰੀ, ਜਨ ਭਗਤਾਂ ਦਿੱਤੀ ਵਡਿਆਈ ਆ, ਮੈਨੂੰ ਖੁਸ਼ੀ ਹੋਈ ਬੜੀ, ਖੁਸ਼ੀਆਂ ਵਿੱਚ ਢੋਲੇ ਗਾਈ ਆ, ਮੈਂ ਪ੍ਰੇਮ ਨਾਲ ਪ੍ਰੇਮ ਦੀ ਬੱਝੀ ਵੇਖੀ ਲੜੀ। ਮੈਂ ਪ੍ਰੇਮ ਨਾਲ ਪ੍ਰੇਮ ਦੀ ਬੱਝੀ ਵੇਖੀ ਲੜੀ, ਗੁਰਸਿੱਖ ਗੁਰਸਿੱਖਾਂ ਨਾਲ ਗੰਢ ਵਧਾਈ ਆ, ਮੇਰੀ ਸੁਲੱਖਣੀ ਹੋਈ ਘੜੀ।
ਮੇਰੀ ਸੁਲੱਖਣੀ ਹੋਈ ਘੜੀ, ਘੜਿਆਲ ਧੁਰ ਦਾ ਦਏ ਗਵਾਹੀਆ। ਮੈਂ ਖੁਸ਼ੀਆਂ ਦੇ ਵਿੱਚ ਖੜ੍ਹੀ, ਮੈਂ ਖੁਸ਼ੀਆਂ ਦੇ ਵਿੱਚ ਖੜ੍ਹੀ, ਅੰਦਰ ਖਟਕਾ ਰਿਹਾ ਨਾ ਰਾਹੀਆ। ਮੈਂ ਇੱਕੋ ਤੁਕ ਜਨ ਭਗਤਾਂ ਨਾਲ ਮਿਲ ਕੇ ਪੜ੍ਹੀ। ਮੈਂ ਇੱਕੋ ਤੁਕ ਜਨ ਭਗਤਾਂ ਨਾਲ ਮਿਲ ਕੇ ਪੜ੍ਹੀ, ਤੂੰ ਮੇਰਾ ਮੈਂ ਤੇਰਾ ਰਾਗ ਸੁਣਾਈਆ। ਜਗਤ ਅਗਨੀ ਵਿੱਚ ਨਾ ਸੜੀ, ਤੱਤੀ ਵਾ ਨਾ ਲੱਗੀ ਰਾਹੀਆ। ਇੱਕੋ ਪੁਰਖ ਅਕਾਲ ਦੀ ਸਰਨੀ ਪੜੀ, ਇੱਕੋ ਪੁਰਖ ਅਕਾਲ ਦੀ ਸਰਨੀ ਪੜੀ, ਨਿਵ ਨਿਵ ਸੀਸ ਝੁਕਾਈਆ। ਤੂੰ ਸੁਹਾਵਣੀ ਗੁਰਮੁਖਾਂ ਦੀ ਕਾਇਆ ਵਾਲੀ ਘੜੀ, ਕੰਚਨ ਗੜ੍ਹ ਦੇਣਾ ਬਣਾਈਆ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ, ਸੱਚ ਤੇਰੀ ਸਰਨਾਈਆ। ਧਰਨੀ ਕਹੇ ਧਰਮ ਮੇਰਾ ਹੋਇਆ ਵਕਤ ਸੁਹਾਵਾ, ਹਰ ਸੱਚ ਦਿੱਤੀ ਵਡਿਆਈਆ। ਮੈਂ ਗੀਤ ਖੁਸ਼ੀ ਵਿੱਚ ਗਾਵਾਂ, ਗਾ ਗਾ ਖੁਸ਼ੀ ਬਣਾਈਆ। ਫੇਰ ਇੱਕ ਪ੍ਰਭੂ ਨੂੰ ਰਾਵਾਂ, ਫੇਰ ਇੱਕ ਪ੍ਰਭੂ ਨੂੰ ਰਾਵਾਂ, ਜੋ ਰਵਿਆ ਸਰਬ ਠਾਈਆਂ। ਫੇਰ ਭੁਜਾਂ ਉਠਾਵਾਂ ਬਾਹਾਂ, ਹੱਥਾਂ ਲਵਾਂ ਫੈਲਾਈਆ। ਤੇਰੇ ਕਦਮਾਂ ਬਲ ਬਲ ਜਾਵਾਂ, ਕਿਰਪਾ ਕਰ ਸਾਹਿਬ ਗੋਸਾਈਆਂ। ਤੇਰਾ ਭਗਤ ਰਹੇ ਨਾ ਕੋਈ ਨਿਥਾਵਾਂ, ਥਾਨ ਥਨੰਤਰ ਦੇਣੀ ਵਡਿਆਈਆ। ਸਭ ਦਾ ਤੋਲ ਤਰਾਜੂ ਕਰਨਾ ਸਾਵਾਂ, ਕੰਡਾ ਆਪਣਾ ਨਾਮ ਬਣਾਈਆ। ਸਿਰ ਭਗਤਾਂ ਦੇਵੀਂ ਠੰਡੀਆਂ ਛਾਵਾਂ, ਮਿਹਰ ਨਜ਼ਰ ਟਿਕਾਈਆ। ਜਿਨ੍ਹਾਂ ਜਿਨ੍ਹਾਂ ਇੱਕ ਵਾਰ ਤੇਰੇ ਨਾਲ ਲੈ ਲਈਆਂ ਲਾਵਾਂ, ਵਿਛੋੜਾ ਦੋ ਜਹਾਨ ਕੋਈ ਨਾ ਪਾਈਆ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ, ਸੱਚ ਤੇਰੀ ਸਰਨਾਈਆ। ਧਰਨੀ ਕਹੇ, ਧਰਨੀ ਕਹੇ ਧਰਮ ਪ੍ਰਭੂ ਕੀਤਾ ਬੜਾ ਤਰਸ। ਧਰਨੀ ਕਹੇ ਧਰਮ ਪ੍ਰਭੂ ਕੀਤਾ ਬੜਾ ਤਰਸ, ਰਹਿਮਤ ਆਪ ਕਮਾਈਆ। ਮੇਰੀ ਤ੍ਰਿਸ਼ਨਾ ਮੇਟੀ ਹਰਸ, ਹਵਸ ਦਿੱਤੀ ਚੁਕਾਈਆ। ਆ ਕੇ ਉੱਤੇ ਫਰਸ਼ ਨਿਰਗੁਣ ਜੋਤ ਕਰੇ ਰੁਸ਼ਨਾਈਆ।
ਆ ਕੇ ਉੱਤੇ ਫਰਸ਼ ਨਿਰਗੁਣ ਜੋਤ ਕਰੇ ਰੁਸ਼ਨਾਈ ਆ, ਜਿਸ ਨੂੰ ਤਰਸਦੇ ਸਾਰੇ ਅਰਸ਼, ਉੱਥੇ ਵੀ ਨਹੀਂ ਕਿਸੇ ਨੂੰ ਦਰਸ਼ ਮਿਲੇ ਇਹਦੇ। ਜਿਸ ਨੂੰ ਤਰਸਦੇ ਸਾਰੇ ਅਰਸ਼, ਬਿਨ ਨੈਣਾਂ ਨੈਣ ਉਠਾਈ ਆ, ਉਹ ਮੇਘ ਅਗੰਮਾ ਰਿਆ ਬਰਸ। ਉਹ ਮੇਘ ਅਗੰਮਾ ਰਿਆ ਬਰਸ, ਅਗਨੀ ਤਤ ਗਵਾਈ ਆ। ਮੈਂ ਖੁਸ਼ੀਆਂ ਵਿੱਚ ਟੱਪਾਂ ਧਰਤ, ਮੈਂ ਖੁਸ਼ੀਆਂ ਵਿੱਚ ਟੱਪਾਂ ਧਰਤ, ਧਰਨੀ ਹੋ ਕੇ ਲਵਾਂ ਅੰਗੜਾਈ ਆ। ਧੌਲ ਉੱਤੇ ਆਇਆ ਪਰਤ, ਧਵਲ ਸੀਸ ਝੁਕਾਈ ਆ। ਧੌਲ ਉੱਤੇ ਆਇਆ ਪਰਤ, ਧਵਲ ਸੀਸ ਝੁਕਾਈ ਆ। ਸਭ ਦੀ ਪੂਰੀ ਕਰੇ ਸ਼ਰਤ, ਸ਼ਰ੍ਹਾ ਦਾ ਡੇਰਾ ਢਾਈ ਆ। ਸੂਰਬੀਰ ਮਰਦਾਨਾ ਬਣ ਕੇ ਮਰਦ, ਬਲਧਾਰੀ ਬਲ ਪ੍ਰਗਟਾਈ ਆ। ਜਨ ਭਗਤਾਂ ਵੰਡੇ ਦਰਦ, ਦੁਖੀਆਂ ਹੋਏ ਸਹਾਈ ਆ। ਮੇਰੀ ਇੱਕ ਬੇਨਤੀ ਅਰਜ਼, ਆਰਜ਼ੂ ਦਿਆਂ ਸੁਣਾਈ ਆ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ, ਥਿਰ ਕਰ ਅੱਗੇ ਝੋਲੀ ਡਾਈ ਆ। ਧਰਨੀ ਕਹੇ ਧਰਮ ਖੇਲ ਨਹੀਂ ਕੋਈ ਲੁਕਦਾ। ਧਰਨੀ ਕਹੇ ਧਰਮ ਖੇਲ ਨਹੀਂ ਕੋਈ ਲੁਕਦਾ, ਸੱਤ ਸੱਚ ਜਣਾਈ ਆ। ਸਤਿਗੁਰ ਸ਼ਬਦ ਸ਼ਬਦ ਹੋ ਕੇ ਬੁੱਕਦਾ। ਸਤਿਗੁਰ ਸ਼ਬਦ ਸ਼ਬਦ ਹੋ ਕੇ ਬੁੱਕਦਾ, ਭਬਕ ਨਾਮ ਰਖਾਈ ਆ। ਜਨ ਭਗਤਾਂ ਮਾਣ ਦੇ ਕੇ ਇੱਕੋ ਤੁਕ ਦਾ, ਦੋ ਜਹਾਨਾਂ ਪੰਧ ਮੁਕਾਈ ਆ। ਜਿਸ ਦਾ ਭਾਣਾ ਕਦੇ ਨਾ ਰੁਕਦਾ, ਉਹ ਹੋਏ ਆਪ ਸਹਾਈ ਆ। ਜਿਸ ਦਾ ਬਾਹਰੋਂ ਰੂਪ ਮਨੁੱਖ ਦਾ, ਅੰਤਰ ਜੋਤ ਜੋਤ ਵਡਿਆਈ ਆ। ਉਹ ਗੁਰਮੁਖਾਂ ਵਕਤ ਸੁਹੰਜਣਾ ਕਰੇ ਸੁੱਖ ਦਾ, ਦਰਦੀਆਂ ਦਰਦ ਵੰਡਾਈ ਆ। ਲੈਣਾ ਦੇਵੇ ਜਨਨੀ ਕੁੱਖ ਦਾ, ਸਿਰ ਆਪਣੇ ਹੱਥ ਰਖਾਈ ਆ। ਉਹ ਘਰ ਘਰ ਜਨ ਭਗਤਾਂ ਪੁੱਛਦਾ, ਦਿਵਸ ਰੈਣ ਪੰਧ ਮੁਕਾਈ ਆ। ਲਾਡ ਲਡਾਵੇ ਸ਼ਬਦ ਦੁਲਾਰੇ ਸੁੱਤ ਦਾ, ਸੁੱਤਿਆਂ ਲਏ ਜਗਾਈ ਆ।
ਬਿਨਾਂ ਹੱਥਾਂ ਬਾਹਾਂ ਗੋਦੀ ਚੁੱਕਦਾ, ਆਪਣੀ ਗੋਦ ਟਿਕਾਈ ਆ। ਤਰਨੀ ਕਹੇ ਧਰਮ, ਮੇਰਾ ਵਕਤ ਸੁਹੰਜਣਾ ਹੋਇਆ ਰੁੱਤ ਦਾ, ਰੁੱਤੜੀ ਪ੍ਰਭ ਮਹਿਕਾਈ ਆ। ਉਹ ਨਾਰਦ ਮੁਨੀ ਪੁੱਛਦਾ, ਚੋਰੀ ਚੋਰੀ ਆਵਾਜ਼ ਲਗਾਈ ਆ। ਹੁਣ ਕੀ ਆਵਾਜ਼ ਲਾਈ? ਕਿਉਂ ਧਰਮ ਦਾ ਧਰਮ ਪਿਆਰ ਜਾਂਦਾ ਟੁੱਟਦਾ, ਮੈਨੂੰ ਦੇ ਸਮਝਾਈ ਆ। ਮੈਂ ਹੱਸ ਕੇ ਕਿਹਾ, ਨਾਰਦਾ, ਥੋੜ੍ਹਾ ਸਮਾਂ ਕਲਯੁਗ ਲੁੱਟਦਾ। ਲੁਟੇਰਾ ਹੋ ਕੇ ਲੁੱਟੇ ਚਾਈਂ ਚਾਈਆਂ, ਫੇਰ ਇਸ਼ਾਰਾ ਕੀਤਾ, ਉਹ ਵੇਖ ਪੁਰਖ ਅਕਾਲਾ ਸਭ ਨੂੰ ਪੁੱਟਦਾ, ਕਾਇਆ ਕੁਟਿਆ ਕਰੇ ਸਫਾਈ ਆ। ਰੂਪ ਸੁਹਾਇਆ ਜਿਨ੍ਹਾਂ ਭਗਤਾਂ ਪੰਜ ਤੱਤ ਬੁੱਤ ਦਾ, ਬੁੱਤਖਾਨਿਆਂ ਕਰੇ ਰੁਸ਼ਨਾਈ ਆ। ਮੈਂ ਦੀਦਾਰ ਕਰਾਂ ਉਸ ਦੇ ਸੋਹਣੇ ਮੁਖ ਦਾ, ਜਿਸ ਦੀ ਚੰਦ ਤੋਂ ਬਾਹਰ ਰੁਸ਼ਨਾਈ ਆ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ, ਦੇਵਨਹਾਰਾ ਸਾਚਾ ਵਰ, ਸੱਚ ਦਾ ਮੇਲਾ ਲਏ ਮਿਲਾਈ ਆ। ਤਰਨੀ ਕਹੇ ਧਰਮ, ਮੈਂ ਹੋਈ ਭਾਗਾਂਵੰਤੀ, ਆਪਣੀ ਖੁਸ਼ੀ ਬਣਾਈ ਆ। ਪ੍ਰਭ ਪਾਇਆ ਧੁਰ ਦਾ ਕੰਤੀ, ਪ੍ਰਭ ਪਾਇਆ ਧੁਰ ਦਾ ਕੰਤੀ, ਸੁਹਾਗ ਇੱਕ ਹੰਢਾਈ ਆ। ਮੈਨੂੰ ਚੜ੍ਹਿਆ ਰੰਗ ਬਸੰਤੀ, ਉੱਤਰ ਕਦੇ ਨਾ ਜਾਈ ਆ। ਮੈਂ ਤ੍ਰਿਸ਼ਨਾ ਛੱਡੀ ਮਨ ਦੀ, ਮਨ ਮਨਸਾ ਦਿੱਤੀ ਗਵਾਈ ਆ। ਮੈਂ ਨਿੰਦਿਆ ਛੱਡੀ ਕੰਨ ਦੀ, ਸੁਣਨ ਵਿੱਚ ਕਦੇ ਨਾ ਆਈ ਆ। ਮੈਂ ਭਭੂਤੀ ਛੱਡੀ ਤਨ ਦੀ, ਕੂੜੀ ਖਾਕ ਨਾ ਕੋਈ ਰਮਾਈ ਆ। ਮੈਂ ਆਸਾ ਛੱਡੀ ਗਮ ਦੀ, ਮੈਂ ਆਸਾ ਛੱਡੀ ਗਮ ਦੀ, ਚਿੰਤਾ ਦਿੱਤੀ ਮਿਟਾਈ ਆ। ਮੈਂ ਵਣਜਾਰੀ ਨਹੀਂ ਚਮੜੀ ਚੰਮ ਦੀ, ਮੈਂ ਵਣਜਾਰੀ ਨਹੀਂ ਚਮੜੀ ਚੰਮ ਦੀ, ਚੰਮ ਦ੍ਰਿਸ਼ਟੀ ਨਾ ਕੋਈ ਰਖਾਈ ਆ। ਮੈਂ ਪ੍ਰੇਮਣ ਇੱਕੋ ਬ੍ਰਹਮ ਦੀ, ਮੈਂ ਪ੍ਰੇਮਣ ਇੱਕੋ ਬ੍ਰਹਮ ਦੀ, ਜੋ ਪਾਰ ਬ੍ਰਹਮ ਦਏ ਮਿਲਾਈ ਆ। ਮੈਂ ਭਗਤਾਂ ਦੇ ਅੱਗੇ ਹੱਥ ਬੰਨ੍ਹਦੀ, ਵਿਚਾਰ ਕਰਿਓ ਹੁਣ ਥੋੜ੍ਹਾ ਜਿਹਾ। ਮੈਂ ਭਗਤਾਂ ਦੇ ਅੱਗੇ ਹੱਥ ਬੰਨ੍ਹਦੀ, ਬੰਦਨਾ ਵਿੱਚ ਸੀਸ ਨਿਵਾਈ ਆ। ਜਨ ਭਗਤੋ, ਇਹ ਖੇਲ ਸ਼੍ਰੀ ਭਗਵਾਨ ਦੀ, ਜੋ ਤੁਹਾਡੇ ਨਾਲ ਮਿਲ ਕੇ ਰਿਹਾ ਕਰਾਈ ਆ। ਤਰਨੀ ਕਹੇ ਮੇਰੀ ਸੁਗੰਧੀ ਨਹੀਂ ਕੋਈ ਪਵਨ ਸੁਆਮੀ, ਮੇਰੀ ਸੁਗੰਧੀ ਨਹੀਂ ਪਵਨ ਸੁਆਸੀ ਦਮ ਦੀ, ਸਾਹ ਸਾਹ ਨਾ ਕੋਈ ਚਤੁਰਾਈ ਆ।
ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ। ਦੇਵਨਹਾਰਾ ਸਾਚਾ ਵਰ, Nehklank Narain ਨਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਹਕੀਕਤ ਜਾਣੇ ਸਭ ਦੇ ਕਰਮ ਦੀ, ਹਕੀਕਤ ਜਾਣੇ ਸਭ ਦੇ ਕਰਮ ਦੀ, ਜਨਮ ਕਰਮ ਦਾ ਮਾਲਕ ਵੇਖ ਵਿਖਾਈਐ। ਹਰ ਸੰਗਤ ਜੀ, ਹਾਂ, ਬਹੁਤ ਨਿਮਾਣੇ ਆਂ ਅਸੀਂ, ਬਹੁਤ ਛੋਟੇ ਹਾਂ ਕੋਈ ਗੱਲ ਕਰਨ ਵਾਸਤੇ, ਪਰ ਇਸ ਲਿਖਤ ਚੋਂ ਇਹ ਜ਼ਰੂਰ ਸਿੱਖਿਆ ਲੈਣੀ ਚਾਹੀਦੀ ਆ। ਧਰਨੀ ਤੇ ਧਰਮ ਦੀ ਆਪਸ 'ਚ ਗੱਲਬਾਤ ਹੋ ਰਹੀ ਆ, ਜਿਨ੍ਹਾਂ ਦੀ ਕੋਈ ਜ਼ੁਬਾਨ ਨਹੀਂ। ਨਿਰਗੁਣ ਧਾਰ ਚ ਪਰਮੇਸ਼ਰ ਜੋ ਸਭ ਦਿਲਾਂ ਦੀਆਂ ਜਾਣਦੇ ਨੇ, ਆਪਸ 'ਚ ਗੱਲਬਾਤ ਕਰਾਈ। ਕਿਹਦੇ ਵਾਸਤੇ? ਸਾਡੇ ਵਾਸਤੇ। ਚ ਸਿੱਖਿਆ ਕੀ ਮਿਲਦੀ ਆ ਕਿ ਉਸ ਨਿਰਗੁਣ ਜੋਤ ਅਕਾਲ ਪੁਰਖ ਨੂੰ, ਜੋ ਇਸ਼ਟ ਆ ਸਾਡਾ, ਜੋ ਹੁਕਮ ਆ ਸਾਡਾ, ਉਸ ਦੇ ਇੱਕ ਹੋ ਕੇ ਇੱਕ ਹੋ ਜਾਈਏ। ਉਹਨੂੰ ਇੱਕੋ ਇੱਕ ਨੂੰ ਪਰਮੇਸ਼ਰ ਤੇ ਇੱਕੋ ਇੱਕ ਦਾ ਇਸ਼ਟ ਮੰਨੀਏ ਤੇ ਪਰਮੇਸ਼ਰ ਸਾਡੇ ਤੇ ਜ਼ਰੂਰ ਕਿਰਪਾ ਕਰੇਗਾ। ਬਾਣੀ ਪੜ੍ਹਦੇ ਹੋਇਆਂ, ਬਚਨ ਬਿਲਾਸ ਕਰਦੇ ਹੋਇਆਂ ਕੋਟਨ ਕੋਟ ਗਲਤੀਆਂ ਹੁੰਦੀਆਂ ਨੇ, ਸ਼ਬਦੀ ਜੈਕਾਰੇ ਦਾ ਸਾਥ ਦੇਣਾ। ਪਰਮੇਸ਼ਰ ਤੋਂ ਖਿਮਾ ਦੇ ਜਾਚਕ ਹਾਂ, ਹਰ ਸੰਗਤ ਮਾਫ ਕਰੇ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।